ਹਾਂਜੀ ਦੋਸਤੋ, ਗੱਲ ਕਰਦੇ ਹਾਂ ਜਿਹੜੇ ਵੀ ਸਾਡੇ ਕਿਸਾਨ ਵੀਰਾਂ ਨੇ ਮੂੰਗੀ ਦੀ ਕਾਸ਼ਤ ਕੀਤੀ ਆ, ਖੇਤੀ ਕੀਤੀ ਆ, ਉਹਨਾਂ ਦੇ ਬਾਰੇ ਵੀ। ਜਿਹੜੇ ਵੀ ਕਿਸਾਨ ਭਰਾ ਹੁਣ ਗਰੋਮੋਕਸੋਨ ਕਰਨਗੇ, ਆਪਣੀ ਜਿਹੜੀ ਮੂੰਗੀ ਨੂੰ ਸਾੜਨ ਵਾਸਤੇ ਗਰੋਮੋਕਸੋਨ ਕਰਨਗੇ, ਉਹ ਇੱਕ ਚੀਜ਼ ਦਾ ਧਿਆਨ ਰੱਖਿਓ ਕਿ ਤੁਸੀਂ ਮੌਸਮ ਦਾ ਜ਼ਰੂਰ ਦੇਖ ਲੈਣਾ ਵੀ ਬਾਰਿਸ਼ ਦਾ ਥੋੜ੍ਹਾ ਤੁਹਾਨੂੰ ਸੌਖਾ ਹੋ ਜਾਵੇ, ਕਿਉਂਕਿ ਗਰੋਮੋਕਸੋਨ ਕਰਕੇ 2 ਦਿਨ ਮੂੰਗੀ ਸੁੱਕਦੀ ਹੈ, 3 ਦਿਨ ਸੁੱਕਦੀ ਹੈ ਅਤੇ ਉਸ ਤੋਂ ਬਾਅਦ ਵੀ ਉਹਦੀ ਕਟਾਈ ਹੋ ਜਾਂਦੀ ਹੈ। ਲੇਕਿਨ ਧਿਆਨ ਇਹ ਰੱਖਿਓ ਕਿ ਜਦੋਂ ਤੁਹਾਡੇ ਖੇਤ 'ਤੇ ਗਰੋਮੋਕਸੋਨ ਕੀਤੀ ਹੋਈ, ਤੁਸੀਂ ਪਹਿਲਾਂ ਮੌਸਮ ਦੇਖ ਕੇ ਕਰਨਾ ਹੈ, ਕਿਉਂਕਿ ਜਦੋਂ ਕੀਤੀ ਹੋਈ ਗਰੋਮੋਕਸੋਨ ਦੇ ਉੱਪਰ ਬਾਰਿਸ਼ ਪੈ ਜਾਵੇ ਤਾਂ ਤਕਰੀਬਨ ਜਿਹੜੇ ਉਹਦੇ ਮੂੰਗੀ ਦੇ ਦਾਣੇ ਹੈ ਉਹ ਕਾਲੇ ਹੋਣੇ ਸਟਾਰਟ ਹੋ ਜਾਂਦੇ ਆ। ਬਹੁਤ ਸਾਰੇ ਕਿਸਾਨ ਵੀ ਕਹਿਣਗੇ ਬਈ ਅਸੀਂ ਹਰ ਸਾਲ ਕਰਦੇ ਹਾਂ, ਸਾਡੇ ਨਹੀਂ ਫਰਕ ਪਿਆ। ਹੋ ਸਕਦਾ ਤੁਹਾਡੇ ਫਰਕ ਨਾ ਪਿਆ ਹੋਵੇ, ਪਰ ਜਿੱਥੋਂ ਤੱਕ ਅਸੀਂ ਦੇਖਿਆ, ਮੈਂ ਕੱਲ੍ਹ ਫੀਲਡ ਵਿੱਚ ਲੰਘਿਆ ਸੀ, ਕੁਸਲੇ ਵੱਲ ਗਿਆ ਸੀ, ਆਪਣਾ ਜਿਹੜੇ ਜ਼ਿਆਦਾ ਪਿੰਡ ਕੁਸਲਾ ਹੋ ਗਿਆ, ਸੂਰਤੀਆ, ਜ਼ਿਆਦਾ ਹੱਬਾਂ ਨੇ ਇਹ ਮੂੰਗੀ ਦੀਆਂ। ਮੈਂ ਖੇਤਾਂ ਜਿਹੜੀ 'ਤੇ ਗਰੋਮੋਕਸੋਨ ਕੀਤੀ, ਜਿਹਦੇ 'ਤੇ ਬਾਰਿਸ਼ ਪਈ ਹੋਈ ਸੀ, ਤੇ ਖੜ੍ਹਾ ਕੇ ਦੇਖਿਆ ਸੀ, ਤਕਰੀਬਨ ਉਹਨਾਂ ਫਲੀਆਂ ਵਿੱਚੋਂ ਸਾਨੂੰ ਦਾਣੇ ਜ਼ਿਆਦਾ ਕਾਲੇ ਮਿਲੇ। ਤਾਂ ਕਰਕੇ ਕਹਿ ਰਹੇ ਹਾਂ, ਹੋ ਸਕਦਾ ਕਿਸੇ, ਪਰਮਾਤਮਾ ਨਾ ਕਰੇ, ਕਿਸੇ ਦੇ ਵੀ ਇਹੋ ਕੁਛ ਨਾ ਹੋਵੇ, ਪਰ ਫਿਰ ਵੀ ਜਿੰਨੀ ਆਪਣੀ ਬਚਾਅ ਆਪਾਂ ਕਰਨੇ ਚਾਹੁੰਦੇ ਹਾਂ ਉਨੀ ਹੋ ਜਾਵੇ ਤਾਂ ਜ਼ਿਆਦਾ ਚੰਗਾ। ਅਤੇ ਇਹ ਗੱਲ ਧਿਆਨ ਰੱਖਿਓ। ਸੋ ਸਭ ਦਾ ਧੰਨਵਾਦ, ਵੀਡੀਓ ਅੱਗੇ ਸ਼ੇਅਰ ਕਰਿਓ, ਜਿਉਂਦੇ ਵਸਦੇ ਰਹੋ ਜੀ।